ਕਿੰਨਾ ਟਾਈਮ ਹੋ ਗਿਆ ਵਾ, ਅੱਜ ਨੀਂਦ ਨਹੀਂ ਆਈ ਮੈਨੂੰ, ਜਾਗ ਹੀ ਨਹੀਂ ਆਈ। ਵੇਖਾਂ ਕਿੱਦਾਂ ਸੂਰਜ ਚੜਿਆ ਵਾ, ਹੈਂ? ਕਿਸੇ ਨੇ ਆਵਾਜ਼ ਵੀ ਨਹੀਂ ਮਾਰੀ ਮੈਨੂੰ। ਮੈਨੂੰ ਤੇ ਲੱਗਦਾ ਵਾ ਇਹ ਮਹਾਰਾਣੀ ਅੰਦਰ ਵੜ ਕੇ ਸੁੱਤੀ ਹੋਣੀ ਆਪ, ਇਹਨੂੰ ਕੀ ਲੋੜ ਆ ਉੱਠਣ ਦੀ? ਚਲੋ ਮੰਨਿਆ ਕਿਤੇ ਸਰੀਰ ਬੰਦੇ ਦਾ ਬਿਮਾਰ ਢਿੱਲਾ ਮੱਠਾ ਹੋ ਹੀ ਜਾਂਦਾ ਵਾ, ਚੱਲ ਮੈਨੂੰ ਤਾਂ ਨਾ ਜਾਗ ਆਈ ਹੋਊਗੀ। ਇਹ ਮਹਾਰਾਣੀ ਚੁੱਪ ਕਰਕੇ ਪਈ ਹੋਣੀ ਅੰਦਰ, ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ। ਸੰਨੀ ਵਿਚਾਰਾ ਪਤਾ ਨਹੀਂ ਕੰਮ ਤੇ ਚਲ ਗਿਆ ਵਾ ਕਿ ਨਹੀਂ ਗਿਆ। ਚੱਲ ਕੋਈ ਨਹੀਂ, ਮੈਂ ਆਪਣੇ ਪੁੱਤ ਦੇ ਸਾਹਮਣੇ ਬੁਰੀ ਨਹੀਂ ਬਣਨਾ ਹੁਣ। ਹੁਣ ਨੂੰ ਅੰਦਰੇ ਅੰਦਰ ਮੱਤ ਦਊਂਗੀ ਮੈਂ ਚੱਜ ਨਾਲ। ਜਾ ਕੇ ਵੇਖਾਂ ਇਹਦੇ ਵੱਲ। ਵੇਖਿਆ, ਉਹੀ ਗੱਲ ਹੋਈ ਨਾ ਜਿਹਦਾ ਮੈਨੂੰ ਡਰ ਸੀਗਾ। ਮੈਨੂੰ ਤੇ ਲੱਗਦਾ ਮੇਰਾ ਪੁੱਤ ਭੁੱਖਾ ਹੀ ਚਲ ਗਿਆ ਵਾ। ਦਲਜੀਤ।
ਹਾਂਜੀ ਮੰਮੀ ਜੀ।
ਉੱਠ ਪਾ ਤਾਂ। ਨਾ ਮੈਨੂੰ ਇੱਕ ਗੱਲ ਦੱਸ ਵੀ ਤੇਰੀ ਮੇਰੇ ਨਾਲ ਕੋਈ ਜਿੱਦ ਰੀਸ ਵਾ?
ਕੀ ਹੋ ਗਿਆ?
ਜੇ ਮੈਂ ਅੱਜ ਨਹੀਂ ਉੱਠੀ ਛੇਤੀ ਤੇ ਤੂੰ ਵੀ ਨਹੀਂ ਉੱਠਣਾ ਜ਼ਰੂਰੀ ਸਮਝਿਆ। ਆਰਾਮ ਨਾਲ ਲੰਮੀਆਂ ਤਾਣ ਕੇ ਸੁੱਤੀ ਆ।
ਮੇਰੀ ਗੱਲ ਤੇ ਸੁਣੋ ਮੰਮੀ।
ਕਾਹਦੀ ਗੱਲ ਸੁਣਨੀ ਆ ਤੇਰੀ? ਐਵੇਂ ਝੂਠ ਬੋਲੇਂਗੀ ਹੁਣ ਮੇਰੇ ਗਾੜੀ? ਮੈਨੂੰ ਨੀ ਲੋੜ ਕੋਈ ਤੇਰੀ ਗੱਲ ਸੁਣਨ ਦੀ।
ਮੈਂ ਕਿਉਂ ਝੂਠ ਬੋਲਣਾ? ਤੁਸੀਂ ਮੇਰੀ ਗੱਲ ਤੇ ਸੁਣੋ।
ਮੈਂ ਤੇਰੀ ਗੱਲ ਨਹੀਂ ਸੁਣਨੀ। ਮੇਰਾ ਮੁੰਡਾ ਵਿਚਾਰਾ ਭੁੱਖਾ ਚਲ ਗਿਆ ਹੈ ਕੰਮ ਤੇ। ਜੇ ਮੈਂ ਨਹੀਂ ਉੱਠੀ, ਕਮ ਸੇ ਕਮ ਤੈਨੂੰ ਤਾਂ ਚਾਹੀਦਾ ਉੱਠ ਕੇ ਰੋਟੀ ਪਕਾ ਕੇ ਦੇਵਾਂ। ਇਹ ਤੇ ਕੰਮ ਤੇ ਧਿਆਨ ਰੱਖਿਆ ਕਰ। ਸੌਣ ਤੋਂ ਤੈਨੂੰ ਵਿਹਲ ਨਹੀਂ ਮਿਲਦੀ।
ਤੁਸੀਂ ਮੇਰੀ ਗੱਲ ਤੇ ਸੁਣਦੇ ਨਹੀਂ ਆ।
ਗੱਲ ਸੁਣਨੀ ਤੇਰੀ ਮੈਂ। ਜਾ ਉੱਠ ਕੇ ਜਾ ਕੇ ਰਸੋਈ 'ਚ ਕੰਮ ਕਰ ਸਾਰਾ, ਸਾਰਾ ਕੰਮ ਪਿਆ ਕਰਨ ਵਾਲਾ। ਚੁੱਪ ਕਰਕੇ ਤੇ ਲੰਮੇ ਪੈ ਜਾਂਦੀ ਹੈ, ਜਿੱਦਾਂ ਕੰਮ ਹੀ ਕੋਈ ਨਹੀਂ ਹੁੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਚਾਹੁੰਦੀ ਕੀ ਆ। ਵੇਹਨੀ ਆ ਜਾ ਕੇ ਇਹਦੇ ਵੱਲ। ਇੱਧਰ ਹੋਵੋ, ਗੱਲ ਸੁਣੋ ਮੇਰੀ ਧਿਆਨ ਨਾਲ।
ਕੀ ਹੋਇਆ ਵਾ?
ਫੇਰ ਤੁਸੀਂ ਮੈਨੂੰ ਮਾੜੀ ਕਹਿਣਾ ਵਾ ਵੀ ਤੂੰ ਮਾੜੀ ਆ, ਤੂੰ ਬੋਲਦੀ ਆ, ਤੇ ਜੇ ਮੈਂ ਬੋਲਾਂ ਨਾ ਤੇ ਹੋਰ ਕੀ ਕਰਾਂ?
ਉਹ ਗੁਰੂਆ, ਗੱਲ ਵੀ ਦੱਸੇਗਾ ਕਿ ਜਾਂ ਇਸ ਤਰ੍ਹਾਂ ਹੀ ਰੌਲੀ ਪਈ ਜਾਏਗੀ?
ਗੱਲ ਕਾਹਦੀ ਦੱਸਣੀ ਆ? ਉਹ ਜਿਹੜੀ ਤੁਹਾਡੀ ਲਾਡਲੀ ਨੂੰਹ ਵਾ ਸ਼ਿੰਦੀ।
ਹੈਂ? ਆਹੋ।
ਹੈਂ?
ਹੈਂ?
ਇਹ ਵੇਲੇ ਤੱਕ ਲੰਮੀਆਂ ਤਾਣ ਕੇ ਸੁੱਤੀ ਅੰਦਰ। ਆਹ ਭਲਾ ਕੋਈ ਕੰਮ ਆ ਤਾਂ ਬੰਦਿਆਂ ਵਾਲਾ?
ਉਹ ਚੱਲ ਗਾ, ਕੰਮ ਕਿਹੜਾ ਵਾ? ਕਰ ਲਾ, ਆਪ ਕਰ ਲਾ। ਉਹਨੂੰ ਰਹਿਣ ਦੇ, ਪਈ ਜਿੱਥੇ ਹੈਗੀ ਆ, ਆਪੇ ਉੱਠ ਕੇ ਕਰ ਲੂਗੀ।
ਮੈਂ ਇਹਦਾ ਅਚਾਰ ਪਾਉਣਾ ਵਾ, ਜੇ ਕੰਮ ਹੀ ਮੈਂ ਕਰਨਾ ਵਾ ਤੇ?
ਜੇ ਟਾਈਮ ਕੱਢਣਾ ਹੈ ਨਾ ਤੇ ਬੜੀਆਂ ਗੱਲਾਂ ਹੁੰਦੀਆਂ ਵਾ, ਠੀਕ ਨੀ?
ਅੱਗੇ ਤੇ ਬਾਂਹ ਦਾ ਬਹਾਨਾ ਸੀ, ਹੁਣ ਤਾਂ ਬਾਂਹ ਵੀ ਠੀਕ ਹੋ ਗਈ ਆ। ਹੁਣ ਕਿਹੜੇ ਬਹਾਨੇ ਲੱਭਦੀ ਆ ਇਹ? ਠੀਕ ਵਾ ਨਾ? ਮੈਂ ਡੱਕਿਆ ਸੀ ਵੀ ਵਿਆਹ ਨਹੀਂ ਜਾਣਾ, ਵਿਆਹ ਵੀ ਵੇਖ ਲਏ, ਸਾਰੇ ਕੰਮ ਕਰ ਲਏ, ਤੇ ਮੇਰੇ ਸਿਰ 'ਚ ਸਵਾਹ ਪਾਉਣੀ ਹੁੰਦੀ ਹਰ ਪਾਸੇ।
ਮੇਰੀ ਸੁਣ ਲੈ ਗੱਲ, ਤੂੰ ਹਟਣਾ ਆਪਣੇ ਕੰਮਾਂ ਤੋਂ ਕਿ ਨਹੀਂ ਹਟਣਾ?
ਕੀ ਹਟਾਂ ਮੈਂ?
ਹੈਂ?
ਹੈਂ? ਹੁਣ ਪਹਿਲਾਂ ਮੈਂ ਤੁਹਾਡੇ ਕੋਲ ਇਸੇ ਕਰਕੇ ਆਈ ਆ ਵੀ ਆਰਾਮ ਨਾਲ ਸੁੱਤੀ ਆ, ਮੁੰਡਾ ਕੰਮ ਤੇ ਵੀ ਚਲ ਗਿਆ ਵਾ, ਭੁੱਖਾ ਭਾਣਾ। ਹੈਂ? ਨਾ ਉਹਨੇ ਕਿਤੇ ਮੈਨੂੰ ਆਵਾਜ਼ ਮਾਰੀ ਤੇ ਨਾ ਕਿਤੇ ਇਹਨੂੰ ਮਾਰੀ, ਉੱਠ ਕੇ ਆਪੇ ਹੀ ਚਲ ਗਿਆ ਵਾ।
ਮੇਰੀ ਗੱਲ ਸੁਣ, ਉਹਦੀ ਉਹ ਘਰ ਦੀ ਆ, ਜੇ ਉਹਨੇ ਤੈਨੂੰ ਤਾਂ ਨਹੀਂ ਮੁੜ ਕੇ ਆਣ ਕੇ ਕਿਹਾ ਵੀ ਮੰਮੀ ਮੈਨੂੰ ਰੋਟੀ ਲਾ ਦੇ ਜਾਂ ਕੋਈ ਗੱਲ ਕਰਦੇ, ਹੈਂ?
ਭਲਾ ਇੱਕ ਕੰਮ ਬੰਦਿਆਂ ਵਾਲਾ?
ਤੂੰ ਕਿਹੜੀ ਗੱਲੋਂ ਤੰਗ ਵਾ? ਉਹ ਕਰੇ ਨਾ ਕਰੇ।
ਮੇਰਾ ਪੁੱਤ ਵਾ।
ਉਹਦਾ ਬੰਦਾ ਵਾ, ਉਹ ਰੋਟੀ ਦਵੇ ਪਾਣੀ ਨਾ ਦਵੇ, ਤੂੰ ਕਾਹਦੀ ਟੈਨਸ਼ਨ ਲਈ ਜਾਣ ਡਈ ਆ? ਉਹਨੇ ਵਿਆਹ ਕੀਤਾ ਵਾ।
ਟੈਨਸ਼ਨ ਕਿਉਂ ਨਾ ਲਵਾਂ? ਵਿਆਹ ਕੀਤਾ ਵਾ, ਮੇਰਾ ਪੁੱਤ ਵਾ, ਮੇਰੀਆਂ ਆਂਦਰਾਂ ਵਾ, ਠੀਕ ਵਾ ਨਾ? ਉਹ ਭੁੱਖਾ ਚਲ ਗਿਆ, ਮੇਰਾ ਧਿਆਨ ਹੁਣ ਉਹਦੇ ਵਿੱਚ ਵਾ।
ਹਾਂ ਤੇਰੀ
ਇਹਨੂੰ ਸ਼ਰਮ ਨਹੀਂ ਆਉਂਦੀ? ਇਹੋ ਵੇਲੇ ਤੱਕ ਅੰਦਰ ਲੰਮੇ ਪਈ ਆ। ਕਿੱਡੀ ਕੁ ਰਾਜੇ ਦੀ ਧੀ ਆ ਇਹ, ਮੈਂ ਜਾਣਨੀ ਉਹਨਾਂ ਨੰਗਾਂ ਨੂੰ, ਸਿਰੇ ਦੇ ਨੰਗ ਵਾ।
ਉਹ ਯਾਰ ਕੋਈ ਨੰਗ ਤੇ ਭਾਵੇਂ ਕੋਈ ਰਾਜਾ, ਠੀਕ ਨੀ? ਕਿਹਨੂੰ ਏਡੀ ਵੱਡੀ ਗੱਲ ਨਹੀਂ ਕਹੀਦੀ ਹੁੰਦੀ, ਠੀਕ ਆ?
ਕਹੀ ਦੀ ਨਹੀਂ ਹੁੰਦੀ।
ਆਹੋ,
ਫਿਰ ਇੱਥੇ ਆਣ ਕੇ ਕੁਰਾਣੀ ਬਣ ਕੇ ਬੈਠੀ ਅੰਦਰ, ਮਜੇ ਨਾਲ ਏਸੀ ਲਾ ਲੈਂਦੀ ਆ ਤੇ ਲੰਮੇ ਪੈ ਜਾਂਦੀ ਆ, ਜਿੱਦਾਂ ਕੰਮ ਹੀ ਕੋਈ ਨਹੀਂ ਹੁੰਦਾ।
ਰਾਣੀ ਬਣ ਕੇ ਬੈਠੀ ਐ ਇੱਥੇ। ਤੇ ਏਸੀ ਲਾਏ ਕਿਹੜੇ ਕੰਮ ਨੂੰ ਹੁੰਦੇ ਆ, ਪਤਾ
ਲਾਏ ਕਿਹੜੇ ਕੰਮ ਨੂੰ ਹੁੰਦੇ ਆ?
ਹੈ?
ਤੁਹਾਡੇ ਨਾਲ ਤੇ ਗੱਲ ਕਰਨੀ ਬੇਕਾਰ ਵਾ।
ਆਪ ਤੇ ਸਾਢੇ ਦਸ ਕਹਿਣਾ ਵੀ ਬੜੀ ਗਰਮੀ ਬੜੀ ਗਰਮੀ, ਮੂੰਹ ਪੂੰਝੀ ਤੇ ਅੰਦਰ ਵੜਨੀ ਤੂੰ।
ਜਾਂ ਹੁਣ ਮੇਰੀ ਉਮਰ ਵਿੱਚ ਤੇ ਉਹਦੀ ਉਮਰ ਵਿੱਚ ਫਰਕ ਨਹੀਂ ਹੈਗਾ।
ਫਰਕ ਵਾ ਇੱਥੇ।
ਹੱਦ ਕਰਦੇ ਆ, ਗੱਲ ਦੱਸਣੀ ਵੀ ਪਾਪ ਹੀ ਆ।
ਤੂੰ ਮੈਨੂੰ ਦੱਸ ਵੀ ਇਹ ਕਲਾ ਮਿਟੂਗੀ ਕਿਸ ਤਰ੍ਹਾਂ?
ਕਲਾ ਮੈਂ ਪਾਉਣੀ ਆ ਨਾ ਤੇ ਮੈਂ ਮਰ ਜਾਨੀ ਆ, ਤੁਹਾਡੀ ਕਲਾ ਮੁੱਕ ਜਾਂਦੀ ਆ।
ਯਾਰ ਇਹ ਮਰਨ ਦਾ ਇਲਾਜ ਥੋੜਾ ਹੁੰਦਾ ਕੋਈ।
ਹਾਂ,
ਪਤਾ ਨਹੀਂ ਵੀ ਸਿਰ ਕਾਹਦਾ ਵਾ ਇਹ ਬੁੱਢੀ ਦਾ, ਧਰਨਾ ਲੈ ਵੀ ਜੀਣ ਦਿੰਦੀ ਨਹੀਂ। ਜੇ ਕਿਤੇ ਇੱਥੇ ਖਲੋ ਜੀਦਾ ਆਣ ਕੇ ਤੇ ਇੱਥੇ ਗਲ ਪੈ ਜਾਂਦੀ ਹੈ, ਜੇ ਕਿਤੇ ਬਾਹਰ ਖਲੋ ਜੀਦਾ ਬਾਹਰ। ਇਹਨਾਂ ਨੇ ਜੀਣਾ ਹਰਾਮ ਕੀਤਾ ਲੈ ਵੀ ਇਹਨੇ, ਹੱਦ ਹੋਈ ਆ।
ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਹੀ ਪਾਗਲ ਹੋ ਗਈ ਆ। ਹੁਣ ਵੇਖਾਂ ਜਾ ਕੇ ਮਹਾਰਾਣੀ ਨੇ ਕੋਈ ਲੰਗਰ ਲਾਇਆ ਵਾ ਕਿ ਨਹੀਂ ਲਾਇਆ, ਕਿ ਜਾਂ ਪੈ ਗਈ ਅੰਦਰ ਜਾ ਕੇ ਫੇਰ।
ਚੱਲ ਚਾਹ ਵੀ ਬਣ ਚੱਲੀ ਆ, ਸਬਜ਼ੀ ਵੀ ਬਣ ਹੀ ਗਈ ਆ। ਚੱਲ ਜਦੋਂ ਫੁਲਕੇ ਖਾਣੇ ਹੋਣਗੇ ਉਦੋਂ ਮੈਂ ਪਕਾ ਦੂੰਗੀ।
ਐਵੇਂ ਹੱਥ ਮਾਰੀ ਜਾਣ ਡਈ ਕਿ ਕੰਮ ਮੁੱਕਾ ਵੀ ਤੇਰੇ ਕੋਲ ਨਹੀਂ?
ਮੈਂ ਬਣਾ ਲਈ ਆ ਸਬਜ਼ੀ ਮੰਮੀ ਜੀ।
ਅਜੇ ਤੱਕ ਤੇਰੀ ਸਬਜ਼ੀ ਬਣੀ ਆ।
ਤੁਹਾਨੂੰ ਪਤਾ ਗੁਰਸ਼ਰਨ ਮੋਟਾ ਪਿਆਜ਼ ਨਹੀਂ ਖਾਂਦੇ ਹੈਗੇ, ਤੇ ਜੇ ਮਾਸਾ ਵੀ ਮੋਟਾ ਰਹਿ ਗਿਆ ਤਾਂ ਉਹਨਾਂ ਨੇ ਸਬਜ਼ੀ ਨਹੀਂ ਖਾਣੀ।
ਅੱਛਾ ਵੇਖਾਂ, ਗੱਲਾਂ ਤੇ ਐਂ ਕਰਦੀ ਆ ਜਿੱਦਾਂ ਗੁਰਸ਼ਰਨ ਨੂੰ ਇੰਨੇ ਹੀ ਪਾਲਿਆ ਵਾ। ਹੈ ਨਾ, ਮੈਂ ਉਹਦੀ ਮਾਂ ਵਾਂ, 26 ਸਾਲਾਂ ਦਾ ਉਹਨੂੰ ਮੈਂ ਕੀਤਾ ਵਾ ਜਵਾਨ। ਹੈ
ਤੇ ਸਾਰਾ ਕੰਮ ਤੇ ਕਰ ਲਿਆ ਮੰਮੀ ਜੀ, ਤੁਸੀਂ ਤਾਂ ਵੀ ਨਹੀਂ ਮੈਨੂੰ ਛੱਡਦੇ ਹੈਗੇ।
ਨਾ ਕੀ ਨਹੀਂ ਛੱਡਦੀ ਤੈਨੂੰ ਮੈਂ? ਨਾ ਬੜੀ ਲੁਤਰੋ ਵਧੀਆ ਤੇਰੀ, ਕੈਂਚੀ ਵਾਂਗੂ ਕਤਰ ਕਤਰ ਚੱਲਦੀ ਆ। ਨਾ ਪਹਿਲਾਂ ਤਾਂ ਤੇਰੀ ਜ਼ੁਬਾਨ ਨਹੀਂ ਨਿਕਲਦੀ, ਹੁਣ ਬੜੀ ਜ਼ੁਬਾਨ ਚਲਾਉਣੀ ਆ। ਪੇਕੇ ਗਈ ਸੀ ਨਾ, ਸਿਖਾ ਕੇ ਘੱਲੀ ਹੋਣੀ ਆ।
ਮੈਂ ਕਿਹਾ ਕੀ ਹੈ ਤੁਹਾਨੂੰ ਮੰਮੀ ਜੀ?
ਵੇਖ ਜ਼ੁਬਾਨ ਵੇਖ ਇਹਦੀ, ਕਿਹਾ ਕੀ ਆ ਮੰਮੀ ਜੀ, ਤੇ ਬਾਕੀ ਕੀ ਰਹਿ ਗਿਆ ਕਹਿਣ ਵਾਲਾ? ਇੱਕ ਮੈਂ ਹੀ ਆਪਣੀ ਸੱਸ ਦੇ ਸਾਹਮਣੇ ਕਦੀ ਜ਼ੁਬਾਨ ਨਹੀਂ ਖੋਲੀ ਹੈ, ਜੋ ਮਰਜ਼ੀ ਕਹਿ ਲੈਣਾ, ਕਿਤੇ ਕਦੀ ਗੜੀਓਂ ਜਵਾਬ ਨਹੀਂ ਦਿੱਤਾ ਤੇ ਹੱਥਾਂ ਪੈਰਾਂ ਨਾਲ ਸਾਰਾ ਕੰਮ ਮਿੰਟੋ ਮਿੰਟੀ ਕਰ ਲੈਣਾ। ਤੇ ਇੱਕ ਇਹ ਆ ਹੁੰਦਾ ਇਹਦੇ ਕੋਲ ਕੁਛ ਨਹੀਂਗਾ ਤੇ ਉੱਤੋਂ ਜ਼ੁਬਾਨ ਚਲਾਉਣੀ ਸਿੱਖ ਲਈ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਗਾਂਹ ਕਾ ਤੇਰਾ ਬਣਨਾ ਕੀ ਆ ਜੇ ਇੱਕ ਰੋਟੀ ਨਹੀਂ ਪਕਾ ਸਕਦੀ ਤੂੰ ਤੇ।
ਮੰਮੀ ਜੀ, ਮੈਨੂੰ ਤੇ ਤੁਸੀਂ ਟਿਕਣ ਨਹੀਂ ਦਿੰਦੇ, ਸੱਸ ਦੀ ਸੇਵਾ ਕਿੱਥੋਂ ਕਰ ਲੈਂਦੇ ਹੋਣੇ ਤੁਸੀਂ?
ਅੱਛਾ, ਨੀ ਤੇਰੀ ਏਡੀ ਹਿੰਮਤ ਹੈ, ਨੀ ਮੈਨੂੰ ਮਿਹਣੇ ਮਾਰਨ ਡਈ ਆ? ਆ ਮੈਂ ਤੇਰੀ ਜ਼ੁਬਾਨ ਖਿੱਚ ਕੇ ਰੱਖ ਦੇਣੀ ਆ ਤੇਰੀ, ਮੈਂ ਤੈਨੂੰ ਦੱਸਦਾ, ਠੀਕ ਆ ਨਾ? ਨੀ ਤੇਰੀ ਗੁੱਤੋਂ ਫੜ ਕੇ ਬਾਹਰ ਕੱਢਣਾ ਤੈਨੂੰ ਮੈਂ, ਵੇਖ ਲਈ, ਠੀਕ ਆ ਨਾ? ਆਪਣੀ ਜ਼ੁਬਾਨ ਤੇ ਕੰਟਰੋਲ ਕਰ ਲੈ। ਆ ਲੈਣ ਦੇ ਜੇ ਮੇਰੇ ਪੁੱਤ ਨੂੰ, ਉਹਨੂੰ ਦੱਸਣੀ ਆ ਨਾ ਵੀ ਏਡੀ ਲੰਮੀ ਜ਼ੁਬਾਨ ਚਲਾਈ ਆ ਮੇਰੇ ਗਾੜੀ, ਫੇਰ ਤੈਨੂੰ ਪੈਣੀ ਆ ਠੰਡ, ਏਦਾਂ ਨਹੀਂ ਪੈਣੀ ਤੈਨੂੰ।
ਅੱਜ ਸੱਚ ਬੋਲਿਆ ਵਾ ਤੇ ਕਿੰਨੀਆਂ ਮਿਰਚਾਂ ਲੱਗੀਆਂ ਵਾ। ਮੈਂ ਬੋਲਣਾ ਤੇ ਚਾਹੁੰਦੀ ਨਹੀਂ, ਪਰ ਮੈਨੂੰ ਮਜਬੂਰ ਕੀਤਾ ਬੋਲਣ ਤੇ ਇਹਨਾਂ ਨੇ।
ਮੈਨੂੰ ਲੱਗਦਾ ਵੀ ਸਨੀ ਆ ਗਿਆ ਵਾ, ਹੁਣ ਮੌਕਾ ਮੇਰਾ ਐਕਟਿੰਗ ਕਰਨ ਦਾ ਹੈ। ਨਾਲੇ ਇਹਦੀ ਗੁੱਤ ਨਾ ਮਰੋੜ ਕੇ ਇਹਨੂੰ ਘਰੋਂ ਬਾਹਰ ਕਢਾਇਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਚੱਲ ਜੀਵਨ, ਹੋ ਜਾ ਸ਼ੁਰੂ।
ਹਾਏ ਹਾਏ, ਮੇਰਾ ਪੈਰ।
ਮੰਮੀ, ਕੀ ਹੋਇਆ ਵਾ? ਉਹ ਕੀ ਹੋ ਗਿਆ ਪੈਰ ਨੂੰ?
ਹਾਏ ਵੇ ਪੁੱਤ, ਕੀ ਦੱਸਾਂ, ਇੱਥੇ ਕੰਮ ਕਰਨ ਡਈ ਸੀਗੀ ਤੇ ਕਿਤੇ ਪਾਣੀ ਡੁੱਲਾ ਹੋਣਾ ਮਾੜਾ ਮੋਟਾ ਤੇ ਮੇਰਾ ਪੈਰ ਮਰੋੜਿਆ ਗਿਆ ਈ ਉਹ।
ਹਾਂ। ਹਾਂ। ਉਹ ਤੁਸੀਂ ਧਿਆਨ ਨਾਲ ਜਾਂਦੇ ਹਾਂ।
ਹਾਏ ਵੇ ਧਿਆਨ ਨਾਲ ਕੀ ਕਰਾਂ, ਹੁਣ ਤੈਨੂੰ ਪਤਾ ਹੀ ਆ ਨਾ।
ਕੋ ਲਾਇਆ ਉੱਤੇ?
ਕੀ ਲਾਉਣਾ ਸੀਗਾ, ਇੱਥੇ ਬੈਠੀ ਰੋਣ ਡਈ ਉਦੋਂ ਦੀ।
ਹਾਂ। ਕਿਉਂ?
ਸਾਰਾ ਕੰਮ ਤੇ ਮੈਨੂੰ ਕਰਨਾ ਪੈਂਦਾ ਵਾ। ਮੇਰੇ ਗਾੜੀ ਬੋਲਦੀ ਆ ਦਲਜੀਤ ਹੁਣ, ਤੈਨੂੰ ਕੀ ਪਤਾ ਵਾ, ਤੈਨੂੰ ਆਪਣੀ ਮਾਂ ਝੂਠੀ ਲੱਗਣੀ ਆ।
ਗਾੜੀ ਬੋਲੀ ਆ? ਦਲਜੀਤ,
ਹਾਂਜੀ।
ਇੱਧਰ ਆ।
ਪੁੱਛ ਲਾ, ਪੁੱਛ ਲਾ, ਜ਼ੁਬਾਨ ਚਲਾਉਂਦੀ ਮੇਰੇ ਗਾੜੀ ਹੁਣ।
ਆ ਗਏ ਤੁਸੀਂ?
ਆ ਮੈਂ ਤੇ ਆ ਗਿਆ, ਮੰਮੀ ਕਹਿਣ ਡੇ ਆ।
ਪਾਣੀ ਲਿਆਵਾਂ?
ਉਹ ਨਹੀਂ ਨਹੀਂ, ਪਾਣੀ ਬਾਅਦ ਚ ਪੀਨੇ ਆ। ਮੰਮੀ ਕੀ ਕਹਿਣ ਡੇ ਪਹਿਲਾਂ ਦੱਸ।
ਮੈਨੂੰ ਮੇਰੀ ਗੱਲ ਦੱਸੋ, ਤੁਸੀਂ ਸਵੇਰੇ ਭੁੱਖੇ ਗਏ ਸੀ?
ਹਾਂ। ਨਹੀਂ।
ਤੁਹਾਨੂੰ ਰੋਟੀ ਖਵਾ ਕੇ ਭੇਜਿਆ ਸੀ ਨਾ ਮੈਂ?
ਮੈਂ ਮਾਤਾ ਰੋਟੀ ਖਾ ਕੇ ਟਿਫਨ ਨਾਲ ਲੈ ਗਿਆ, ਸਭ ਕੁਝ ਕੀਤਾ।
ਕਿ ਜਾਂ ਮੰਮੀ ਨੇ ਬਣਾ ਕੇ ਖਵਾ ਕੇ ਤੋਰਿਆ ਸੀ?
ਉਹ ਨਹੀਂ ਨਹੀਂ, ਉਹਨੇ ਸਭ ਕੁਝ ਕੀਤਾ ਸਵੇਰੇ।
ਚੱਲ ਪੁੱਤ, ਜੇ ਕੀਤਾ ਸੀਗਾ ਤੇ ਮੈਨੂੰ ਦੱਸ ਵੀ ਸਕਦੀ ਸੀ ਨਾ ਵੀ ਮੰਮੀ ਮੈਂ ਰੋਟੀ ਬਣਾਤੀ ਸੀਗੀ, ਮੈਂ ਟਿਫਨ ਵੀ ਦੇਤਾ ਸੀ।
ਮੰਮੀ ਨੇ ਤੇ ਮੇਰੀ ਗੱਲ ਹੀ ਨਹੀਂ ਸੁਣੀ ਕੋਈ। ਮੈਂ ਕਹਿੰਦੀ ਰਹਿ ਗਈ, ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਤੇ ਸੁਣੋ, ਮੈਨੂੰ ਤੇ ਅੱਗੋਂ ਬੋਲਣ ਹੀ ਨਹੀਂ ਦਿੱਤਾ ਕੁਛ।
ਆ ਵੇਖ ਲਾ, ਵੇਖ ਲਾ ਜ਼ੁਬਾਨ ਇਹਦੀ, ਤੇਰੇ ਸਾਹਮਣੇ ਨਹੀਂ ਹਟਣ ਡਈ।
ਤੇ ਮਾਤਾ ਤਾਂ ਉਹਦੀ ਗੱਲ ਤੇ ਸੁਣ ਲੈਂਦੀ।
ਵੇ ਕੀ ਗੱਲ ਸੁਣਾ ਇਹਦੀ ਮੈਂ, ਨੇ ਮੇਰੀ ਸੱਸ ਦੇ ਮਿਹਣੇ ਮਾਰੇ ਅੱਜ ਮੈਨੂੰ।
ਕਿਉਂ ਦਲਜੀਤ?
ਮੈਂ ਕੀ ਕਰਦੀ, ਮੈਂ ਬੋਲਣਾ ਨਹੀਂ ਚਾਹੁੰਦੀ, ਮੈਨੂੰ ਮਜਬੂਰ ਕੀਤਾ ਮੰਮੀ ਨੇ ਬੋਲਣ ਤੇ। ਮੈਨੂੰ ਦੱਸੋ ਤੁਸੀਂ, ਜਦੋਂ ਦੀ ਮੈਂ ਵਿਆਹੀ ਆਈ ਕਦੀ ਮੈਨੂੰ ਧੀ ਸਮਝਿਆ ਇਹਨਾਂ ਨੇ? ਜੇ ਅੱਜ ਇਹਨਾਂ ਦੀ ਆਪਣੀ ਧੀ ਹੁੰਦੀ ਤੇ ਇਦਾਂ ਕਰਦੇ ਉਹਦੇ ਨਾਲ ਵੀ?
ਵੇਖ ਲਾ ਤੇਰੇ ਸਾਹਮਣੇ ਜ਼ੁਬਾਨ ਕਿੱਦਾਂ ਚਲਾਉਣ ਡਈ ਆ।
ਮੰਮੀ ਮੈਂ ਦੱਸ ਹੁਣ ਕੀ ਬੋਲਾਂ, ਉਹ ਵੀ ਖੱਬੀ ਬੋਲਣ ਦੀ ਜੋ ਬੋਲਣ ਦੀ ਆ।
ਅੱਛਾ, ਉਹ ਸੱਚੀ ਆ ਤੇ ਮਾਂ ਝੂਠੀ ਆ। ਹੁਣ ਮਾਂ ਨੂੰ ਸੱਚੀ ਹੋਣ ਵਾਸਤੇ ਸਬੂਤ ਦੇਣਾ ਪੈਣਾ ਆਪਣੇ ਪੁੱਤ ਨੂੰ।
ਉਹ ਮਾਤਾ ਘਰੇ ਰਹਿ ਕੇ ਰੱਬ ਦਾ ਨਾਂ ਲਿਆ ਕਰੋ, ਠੀਕ ਆ?
ਮੈਂ ਹਮੇਸ਼ਾ ਮਾਂ ਦੇ ਪਿਆਰ ਨੂੰ ਤਰਸਦੀ ਰਹੀ। ਮੈਂ ਕਿਹਾ ਚੱਲ ਵਿਆਹ ਹੋਇਆ, ਅੱਗੇ ਜਾ ਕੇ ਮੈਨੂੰ ਮਾਂ ਮਿਲ ਜਾਣੀ ਆ। ਮੈਨੂੰ ਕੀ ਪਤਾ ਸੀ ਮੈਨੂੰ ਅੱਗੇ ਜਾ ਕੇ ਵੀ ਮਾਂ ਦਾ ਪਿਆਰ ਨਹੀਂ ਮਿਲਣਾ।
ਇਹ ਬੜੀ ਚਲਾਕ ਆ ਮੁੰਡਿਆ।
ਉਹ ਮਾਤਾ ਚਲਾਕ ਉਹ ਨਹੀਂ ਆ, ਮੈਨੂੰ ਸਭ ਪਤਾ ਲੱਗ ਗਿਆ ਵਾ, ਠੀਕ ਹੈ? ਚਲਾਕ ਕੌਣ ਵਾ।
ਕੀ ਪਤਾ ਲੱਗ ਗਿਆ ਤੈਨੂੰ?
ਪਤਾ ਕੀ ਲੱਗਣਾ ਨਹੀਂਗਾ, ਜਦੋਂ ਆਏ ਤੁਸੀਂ ਪੀੜ ਨਾਲ ਤੜਫਣ ਡੇ, ਹੁਣ ਤੁਹਾਡੀ ਪੀੜ ਕਿੱਥੇ ਗਈ ਆ?
ਉਹ ਤਾਂ ਹੁਣ ਮੈਂ ਬੈਠੀ ਆ ਤਾਂ ਕਰਕੇ ਠੀਕ ਹੋ ਗਈ।
ਉਹ ਮਾਤਾ ਨਾ ਇਦਾਂ ਕਰਿਆ ਕਰੋ, ਰੱਬ ਦਾ ਨਾਂ ਲਿਆ ਕਰੋ, ਠੀਕ ਆ? ਖਪਿਆ ਮੈਂ ਸਾਰੀ ਦਿਹਾੜੀ ਉਧਰੋਂ ਆਇਆ ਵਾਂ ਤੇ ਆਉਂਦਿਆਂ ਗਾੜੀ ਕੋ ਪੱਤ ਵਾ। ਚੱਲ ਜਾ ਫੇਰ ਮੈਂ ਬਾਹਰ। ਕੋਈ ਪਾਣੀ ਦਾ ਘੁੱਟ ਨਹੀਂ ਪੁੱਛਿਆ ਕਦੇ।
ਲੈ ਦੱਸ,
ਦਲਜੀ ਜਾ ਪਾਣੀ ਤੇ ਲਿਆ, ਇਹ ਇਦਾਂ ਚੱਲਦਾ ਰਹਿਣਾ ਸਾਡੇ ਘਰ ਦਾ ਕੰਮ।
ਮੈਂ ਕੀ ਆਖਿਆ ਵਾ? ਸੋਚਿਆ ਕੋ ਹੋਰ ਹੀ ਤੇ ਹੋ ਕੁਛ ਹੋਰ ਗਿਆ। ਔਂਤਰਾ ਉਲਟਾ ਪਾਸਾ ਮੇਰੇ ਤੇ ਹੀ ਪੈ ਗਿਆ। ਮੈਂ ਤਾਂ ਸੋਚਿਆ ਸੀ ਆਪਣੇ ਪੁੱਤ ਨੂੰ ਤਾਂ ਐਕਟਿੰਗ ਕਰਕੇ ਦੱਸਣੀ ਆ ਤੇ ਆਪੇ ਇਹਦੀ ਗੁੱਤ ਮਰੋੜੂਗਾ। ਇਹ ਵੀ ਨੀ ਖਤਾ ਮੇਰੇ ਹੀ ਪੇਸ਼ ਪਿਆ ਵਾ। ਹੁਣ ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਏਦਾਂ ਕਰਦੀ ਆ, ਕੋਈ ਹੋਰ ਸਕੀਮ ਲਾਉਣੀ ਪੈਣੀ ਆ। ਏਦਾਂ ਨਹੀਂ ਦਾਲ ਮੇਰੀ ਗਲਣੀ। ਏਦਾਂ ਤੇ ਇਹਦੀ ਜ਼ਬਾਨ ਵੀ ਵੱਧ ਗਈ ਆ ਹੁਣ ਤੇ ਐਡੀ ਲੰਮੀ ਜ਼ਬਾਨ ਚਲਾਉਂਦੀ ਆ ਮੇਰੇ ਗਾੜੀ। ਹੈਂ, ਕਰਾਂ ਤੇ ਕਰਾਂ ਕੀ? ਚੱਲ ਕੋਈ ਨਹੀਂ, ਹੁਣ ਹੋਰ ਕੁਛ ਸੋਚਣੀ ਆ। ਜੀਣ ਤੇ ਇਹਨੂੰ ਨਹੀਂ ਦਿੰਦੀ ਮੈਂ ਜਿੰਨਾ ਚਿਰ ਮੈਂ ਜੀਨੀ ਆ।
ਹਲੋ ਪਾਣੀ।
ਉਹ ਲਿਆ ਯਾਰ। ਗੱਲ ਸੁਣ, ਗੁੱਸਾ ਨਾ ਕਰੀਂ ਕਿਸੇ ਗੱਲ ਦਾ।
ਨਹੀਂ ਨਹੀਂ, ਮੈਂ ਨਹੀਂ ਕਰਦੀ ਗੁੱਸਾ।
ਆਹ ਤੇ ਬਾਕੀ ਨਾ ਬਹੁਤੇ ਉਹ ਰੋਟੀ ਬਾਅਦ 'ਚ ਖਾਊਂਗਾ, ਚਾਹ ਦਾ ਕੱਪ ਹੈਗਾ ਤੇ ਉਹ ਦੇ ਦੇ ਮੈਨੂੰ।
ਰੋਟੀ ਨਹੀਂ ਖਾਣੀ ਤੁਸੀਂ? ਅੱਛਾ, ਮੈਂ ਦੇ ਦਿੰਦੀ।
ਮੇਰੀ ਗੱਲ ਸੁਣ, ਬਹੁਤੇ ਜਵਾਬ ਨਾ ਦਿਆ ਕਰ, ਚੰਗੇ ਨਹੀਂ ਗਾ ਲੱਗੀਦਾ।
ਨਹੀਂ ਨਹੀਂ, ਮੈਂ ਕਿੱਥੋਂ ਦੇਣੇ, ਤੁਹਾਨੂੰ ਪਤਾ ਹੀ ਆ।
ਉਹ ਮੈਨੂੰ ਪਤਾ ਵਾ ਸਾਰਾ, ਚੱਲ ਫੇਰ ਵੀ ਕੰਟਰੋਲ ਰੱਖਿਆ ਕਰ।
ਚਲੋ ਮੈਂ ਨਹੀਂ ਦਊਂਗੀ।
ਗੁੱਸਾ ਮੈਨੂੰ ਪਤਾ ਗੁੱਸਾ ਆ ਜਾਂਦਾ ਵਾ, ਪਰ ਫੇਰ ਵੀ ਮੈਂ ਤੇਰੇ ਮੂੰਹ ਇਹੋ ਜਿਹੇ ਨਹੀਂ ਸੁਣਨੇ ਚਾਹੁੰਦਾ, ਠੀਕ ਆ?
ਚਲੋ ਠੀਕ ਆ। ਚਲੋ ਠੀਕ ਆ।
ਹਾਂ, ਧਿਆਨ ਰੱਖੀ ਅੱਗੇ ਤੋਂ।
ਚੰਗਾ।
ਹਾਂ।
ਹੁਣ ਕਿਹਦੇ ਨਾਲ ਗੱਲ ਕਰਾਂ? ਮੇਰਾ ਤੇ ਢਿੱਡ ਭਰਿਆ ਵਾ। ਇੱਕ ਪ੍ਰਭ ਪਤਾ ਨਹੀਂ ਕਿੱਥੇ ਦਫਾ ਹੋ ਜਾਂਦੀ ਆ, ਇਹਨਾਂ ਜਾ ਕੇ ਗੱਲ ਕਰਦੀ ਆ। ਹੁਣ ਨਾ ਇਹੋ ਸਕੀਮ ਦੱਸੂਗੀ ਮੈਨੂੰ ਕੋਈ ਨਾ ਕੋਈ। ਹੁਣ ਤੇ ਐਡੀ ਲੰਮੀ ਜ਼ਬਾਨ ਚਲਾਉਣ ਡੈ ਪਈ ਆ ਮੇਰੇ ਗਾੜੀ। ਹੁਣ ਕਰਾਂ ਤੇ ਕਰਾਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰਾ ਤਾਂ ਘਰ ਖਲੋਣ ਜੀ ਨਹੀਂ ਕਰਨ ਡਿਆ। ਇੰਨੀ ਬੇਇੱਜ਼ਤੀ ਕੀਤੀ ਮੇਰੀ, ਮੁੰਡੇ ਨੇ ਵੀ ਇੰਨੀ ਬੇਇੱਜ਼ਤੀ ਕਰ ਛੱਡੀ ਆ। ਵੇਖਾਂ ਭਲਾ ਘਰੇ ਹੀ ਆ ਇਹ। ਹਾਏ ਹਾਏ, ਇਹ ਪਤਾ ਨਹੀਂ ਕਿੱਥੇ ਮਰ ਗਈ ਆ। ਹੈਂ, ਜਦੋਂ ਲੋੜ ਹੁੰਦੀ ਆ ਨਾ ਉਦੋਂ ਕੋਈ ਵੀ ਨਹੀਂ ਲੱਭਦਾ ਗੱਲ ਕਰਨ ਵਾਸਤੇ। ਚੱਲ ਮੈਂ ਇਹਦੇ ਨਾਲ ਗੱਲ ਕਰਦੀ, ਮੈਨੂੰ ਕੋਈ ਸਕੀਮ ਦਿੰਦੀ ਤੇ ਮੈਂ ਫੇਰ ਕੋਈ ਚਲਾਉਂਦੀ ਆਪਣੀ। ਪਤਾ ਨਹੀਂ ਕਿੱਥੇ ਦਫਾ ਹੋ ਜਾਂਦੀ ਤੀਜੇ ਕੁ ਦਿਨ। ਇੱਕ ਤੇ ਇਹਦਾ ਪੁਆੜਾ ਰਹਿੰਦਾ ਵਾ। ਹੁਣ ਕਿਹਦੇ ਨਾਲ ਗੱਲ ਕਰਾਂ? ਮੇਰਾ ਢਿੱਡ ਭਰਿਆ ਪਿਆ ਵਾ। ਕਰਾਂ ਤੇ ਕਰਾਂ ਕੀ, ਸਮਝ ਨਹੀਂ ਆਉਂਦੀ ਕੁਛ ਵੀ। ਚੱਲ ਮਨਾ ਘਰ ਜਾਨੀ ਆ।
ਉਹ ਮੇਰੀ ਗੱਲ ਸੁਣ, ਇਹ ਤੂੰ ਹੁਣੇ ਤੋਂ ਆਇਆ ਵਾ, ਰੋਟੀ ਪਾਣੀ ਖਾ ਲਿਆ ਵਾ?
ਉਹ ਨਹੀਂ ਡੈਡੀ, ਰੋਟੀ ਰਾਟੀ ਕੀ ਖਾਣੀ ਆ, ਮੈਂ ਪੱਠੇ ਵੱਢ ਲਈਏ।
ਹੈਂ ਹੈਂ, ਉਹ ਖਾ ਲਾ, ਮੈਂ ਕਹਿੰਦਾ ਬੁਰਕੀ ਪਹਿਲੋਂ।
ਉਹ ਨਹੀਂ ਨਹੀਂ, ਪੱਠੇ ਵੱਢ ਲਈਏ।
ਹੈਂ, ਉਹ ਗਰਮੀ
ਆਉਂਦਿਆਂ ਤੇ ਕਲਾ ਵਾ ਘਰ 'ਚ, ਜਾਈਏ ਤੇ ਤਾਂ ਵੀ ਉਹ ਹਾਲ, ਆਉਣਾ ਤੇ ਤਾਂ ਵੀ ਉਹ ਹਾਲ।
ਚੱਲ ਯਾਰ, ਮੈਂ ਕਹਿੰਦਾ ਫੁਲਕਾ ਖਾ ਲੈਂਦਾ, ਗਰਮੀ ਬੜੀ ਆ।
ਉਹ ਨਹੀਂ ਨਹੀਂ, ਭੁੱਖ ਜੀ ਨੀ ਗੀ, ਮੈਂ ਵੱਢ ਲਿਆਵਾਂ।
ਹੈਂ, ਅੱਛਾ ਅੱਛਾ ਅੱਛਾ, ਚੱਲ ਕੋਈ ਨਹੀਂ, ਆਉਣਾ ਮੈਂ ਵੀ।
ਆਹ
ਆ ਜਾਂਦੀ ਫੇਰ ਪ੍ਰਭ ਘਰੋਂ ਤੁਰੀ ਆਉਣ ਡਈ ਆ।
ਉਹ ਮੈਨੂੰ ਤਾਂ ਕਸੂਰ ਹੀ ਸਾਰਾ ਗਵਾਂਢੀਆਂ ਦਾ ਲੱਗਦਾ ਵਾ।
ਤੂੰ ਚੱਲ ਮੇਰੀ ਲੈਣਾ ਖਬਰ। ਤੂੰ ਕਿੱਧਰ ਮੂੰਹ ਚੁੱਕਿਆ ਇਧਰੋਂ? ਹੈਂ, ਇਹ ਕੀ ਚੱਕਰ, ਕਿੱਧਰ ਆਈ ਫਿਰਦੀ?
ਨਾ ਕਿੱਧਰ ਫਿਰਦੀ ਆਈ ਆ?
ਹੈਂ,
ਕਦੇ ਸਵਾਦ ਨਾਲ ਬੋਲ ਪਿਆ ਕਰੋ। ਇੱਕ ਤੁਹਾਡਾ ਮੁੰਡਾ ਵਾ, ਕੱਲ ਅਜੇ ਵਿਆਹ ਹੋਇਆ ਉਹਦਾ ਤੇ ਉਹਦੇ ਮਗਰ ਮਗਰ ਦੁੰਬ ਹਿਲਾਉਂਦਾ ਫਿਰਦਾ ਵਾ। ਹੈਂ, ਤੇ ਤੁਸੀਂ ਸਾਰੀ ਉਮਰ ਗਾਲਤੀ ਮੈਂ ਤੁਹਾਡੇ ਨਾਲ।
ਨਹੀਂ ਮੇਰੀ ਗੱਲ ਸੁਣ, ਉਹ ਤੇ ਆਪਣੇ ਘਰ ਦੇ ਮਗਰ ਦੁੰਬ ਲਾਉਂਦਾ ਤੇ ਤੂੰ ਪ੍ਰਭ ਮਗਰ।
ਨਾ ਮੈਂ ਪ੍ਰਭ ਦੇ ਮਗਰ ਕਿਉਂ ਦੁੰਬ ਹਿਲਾਉਣੀ ਆ?
ਹੈਂ,
ਮੈਂ ਬੱਝੀ ਆ? ਮੈਂ ਜੇਲ੍ਹ ਵਿੱਚ ਵਾਂ? ਮੈਂ ਬਾਹਰ ਨਹੀਂ ਜਾ ਸਕਦੀ? ਹੱਦ ਕਰਦੇ ਜੇ ਤੁਸੀਂ।
ਉਹ ਨਾ ਸਵਾਦ ਦਾ ਕੰਮ ਕਰੀਦਾ ਹੁੰਦਾ, ਜੇ ਬੰਦਾ ਵਿਹਲਾ ਹੁੰਦਾ ਵਾ ਨਾ, 20 ਕੰਮ ਆ ਘਰ ਦੇ। ਹੈਂ, ਫਿਰ ਜਾ ਕੇ ਤੂੰ ਕੁੜੀ ਦੇ ਦੁਆਲੇ ਹੁਣ ਆਹ ਨਹੀਂ ਕੀਤਾ, ਉਹ ਨਹੀਂ ਕੀਤਾ।
ਵੀ ਕੰਮ ਕਰਦੇ, ਮੈਂ ਠੇਕਾ ਨਹੀਂ ਲਿਆ। ਤੇ ਕੁੜੀ ਦੀ ਜ਼ਬਾਨ ਬੜੀ ਨਿੱਕੀ ਆ। ਅੱਜ ਨਵੀਂ ਕਰਤੂਤ ਸੁਣ ਲਓ ਕੁੜੀ ਦੀ, ਫਿਰ ਤੁਸੀਂ ਮੈਨੂੰ ਕਹਿਣਾ ਵਾ। ਅੱਜ ਮੇਰੀ ਸੱਸ ਤੱਕ ਦੇ ਮਿਹਣੇ ਮਾਰੇ ਅਗਲੀ ਨੇ। ਤੁਸੀਂ ਆਂਦੇ ਜੇ ਨਾ ਬੜੀ ਚੰਗੀ ਦਲਜੀਤ, ਉਹ ਤੇ ਦੰਦ ਤੇ ਦੰਦ ਨਹੀਂ ਚੁੱਕਦੀ। ਅੱਜ ਵੇਖਿਆ ਕਰਤੂਤਾਂ ਉਹਦੀਆਂ? ਰਿਕਾਰਡਿੰਗ ਹੁੰਦੀ ਨਾ ਮੇਰੇ ਕੋਲ, ਫਿਰ ਰਿਕਾਰਡ ਕਰਕੇ ਸੁਣਾਉਂਦੀ ਤੁਹਾਨੂੰ ਮੈਂ ਵੀ ਕੀ ਕੀ ਬੋਲਦੀ ਆ।
ਤੂੰ ਕਿਹੜੀ ਘੱਟ ਵਾ, ਤੂੰ ਵੀ ਕੋਈ ਚਵਲ ਗੱਲ ਕੀਤੀ ਉਹਦੀ ਫੇਰ ਹੀ ਆ।
ਚਵਲ ਗੱਲ ਕੀਤੀ ਆ। ਮੈਂ ਸਿਰਫ ਇੰਨਾ ਹੀ ਕਿਹਾ ਸੀਗਾ ਵੀ ਰੋਟੀ ਰਾਟੀ ਬਣਾ ਲਾ ਟਾਈਮ ਦੇ ਨਾਲ, ਤੇ ਭੁੱਖ ਲੱਗੀ ਹੋਣੀ ਤੇਰੇ ਪਿਓ ਨੂੰ, ਉਹਨੇ ਵੀ ਖਾਣੀ ਆ ਤੇ ਸਨੀ ਨੇ ਵੀ ਆਣ ਕੇ ਖਾਣੀ ਆ। ਇਹਦੇ ਵਿੱਚ ਮੈਂ ਮਾੜਾ ਕੀ ਕਹਿਤਾ?
ਕਿਸੇ ਨੂੰ ਨਾ ਦੱਸਣ ਦੀ ਲੋੜ ਨਹੀਂ ਹੁੰਦੀ, ਉਹਨੇ ਆਪੇ ਪਕਾ ਲੈਣੀ ਆ ਟਾਈਮ ਨਾਲ। ਤੂੰ ਜਿਹੜੀ ਵੱਡੀ ਚਲਾਕ ਬਣੀ ਆ ਘਰ 'ਚ,
ਪਕਾ ਲੈਣੀ ਆ ਅਸੀਂ। ਅੱਛਾ, ਮੇਰੀਆਂ ਚਲਾਕੀਆਂ ਤੁਹਾਨੂੰ ਦਿਖਦੀਆਂ ਵਾ, ਉਹਦੀਆਂ ਨਹੀਂ ਦਿਖਦੀਆਂ ਜਿਹੜੀ ਅੰਦਰ ਚੁੱਪ ਕਰਕੇ ਅੰਦਰ ਅੰਦਰ ਸਾਰੀਆਂ ਜੜ੍ਹਾਂ ਵੱਢਣ ਨਹੀਂ ਸਾਰਿਆਂ ਦੀਆਂ।
ਉਹਦੀਆਂ ਨਹੀਂ ਦਿਖਦੀਆਂ। ਉਹ ਜਾਣਦਿਆ ਕਰ, ਜਾਣਦਿਆ ਕਰ, ਰੱਬ ਨੂੰ ਜਾਣ ਦੇਣੀ ਆ, ਸਮਝੀ ਗੱਲ ਕਿ ਨਹੀਂ? ਕੋਈ ਸਵਾਦ ਦੀ ਗੱਲ ਕਰਿਆ ਕਰ। 24 ਘੰਟੇ ਬਸ ਇੱਕੋ ਕੰਮ ਹੀ ਆ ਕਪੱਤ ਦਾ ਹੀ।
ਅੱਛਾ, ਮੈਂ ਹੀ ਕਪੱਤ ਕਰਦੀ ਆ ਹਨਾ, ਮੈਂ ਹੀ ਬੁਰੀ ਲੱਗਣੀ ਆ ਤੁਹਾਨੂੰ ਬਸ।
ਜਾ ਕਿਤੇ ਨਾ 2-4 ਦਿਨ ਆਪਣੇ ਪੇਕੇ ਫਿਰ ਤੁਰਿਆ,
ਅੱਛਾ, ਤੁਸੀਂ ਮੈਨੂੰ ਫਿਰਦੇ ਜੇ ਕੱਢਣ ਨੂੰ? ਮੈਂ ਨਾ ਗਈ, ਠੀਕ ਆ ਨਾ? ਇੱਥੇ ਰਹੂੰਗੀ, ਇੱਥੇ ਤੁਹਾਡੀ ਹਿੱਕ ਤੇ ਚੜ ਕੇ। ਕਰ ਲਓ ਜੋ ਕਰਨਾ।
ਉਹ ਜਾ ਗਾ, ਉਧਰੋਂ ਆਈ ਲੜਾਈ, ਉਧਰੋਂ ਆਈ ਲੜਾਈ।
ਬੱਤੀ ਨਹੀਂ ਲੱਭਣ ਦੀ, ਪਤਾ ਨਹੀਂ ਕਿੱਥੇ ਰੱਖੀ ਆ। ਨਵਾਂ ਹੀ ਪੈਕਟ ਲਿਆਂਦਾ ਬੱਤੀ ਦਾ। ਚਲ ਇਦਾਂ ਕਰਦੀ, ਮੰਮੀ ਨੂੰ ਪੁੱਛ ਕੇ ਆਉਂਦੀ ਆ।
ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿੱਧਰ ਨੂੰ ਜਾਵਾਂ। ਜਿਹਦੇ ਨਾਲ ਕੋਈ ਗੱਲ ਦੱਸਣ ਦੀ ਕੋਸ਼ਿਸ਼ ਕਰਨੀ ਆ, ਉਹ ਮੇਰੇ ਉਲਟਾ ਹੀ ਮੇਰੇ ਉੱਤੇ ਪੈ ਜਾਂਦਾ ਵਾ। ਇੱਕ ਇਹਦਾ ਪਿਓ ਹੀ ਉਹ ਰੁੜ ਜਾਣਾ, ਸਾਰੀ ਉਮਰ ਕੱਢ ਛੱਡੀ ਇਹਦੇ ਨਾਲ, ਕਿਤੇ ਇੱਕ ਵਾਰੀ ਮੇਰੇ ਪੱਖ ਦੀ ਗੱਲ ਨਹੀਂ ਕਰਦਾ। ਹੈਂ, ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਸਮਝ ਨਹੀਂ ਆਉਂਦੀ ਮੈਨੂੰ। ਇੱਕ ਆ ਪ੍ਰਭ ਵਾ, ਐਡੀ ਡੈਣ ਵਾ ਕਿਤੇ, ਪੈਰਾਂ ਨੂੰ ਹਰੇ ਕੀ ਵੱਜਾ ਇਹਦੇ ਨੂੰ, ਰੋਜ਼ ਤੁਰੀ ਰਹਿੰਦੀ ਆ।
ਮੰਮੀ ਜੀ, ਪੱਤੀ ਕਿੱਥੇ ਰੱਖੀ ਜੇ?
ਨਾ ਮੈਨੂੰ ਪੁੱਛਣ ਆਈ ਆ ਪੱਤੀ ਕਿੱਥੇ ਰੱਖੀ ਆ?
ਮੈਂ
ਜ਼ੁਬਾਨ ਤੇ ਤੇਰੀ ਏਡੀ ਆ ਤੇ ਪੱਤੀ ਨੀ ਲੱਭਦੀ ਤੈਨੂੰ? ਜਾ ਲੱਭ ਲੈ ਜਾ ਕੇ।
ਤੁਹਾਨੂੰ ਹੀ ਪੁੱਛਣਾ, ਹੋਰ ਮੈਂ ਕਿਹਨੂੰ ਪੁੱਛਣਾ ਆ?
ਐਡੀ ਭੋਲੀ ਨਾ ਬਣ ਚੰਗਾ, ਭੋਲੀ ਬਣਨ ਦਾ ਨਾਟਕ ਨਾ ਕਰ। ਮੈਨੂੰ ਸਾਰਾ ਪਤਾ ਵਾ, ਜਿੰਨੀ ਤੂੰ ਤੇਜ਼ ਵਾ ਨਾ, ਓਨੀ ਤੇਜ਼ ਬਣ ਕੇ ਰਹਿ ਮੇਰੇ ਸਾਹਮਣੇ ਵੀ।
ਪੱਤੀ ਤੇ ਦੱਸ ਦੋ ਕਿੱਥੇ ਆ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ ਵੀ ਮੈਨੂੰ ਨਹੀਂ ਪਤਾ ਪੱਤੀ ਕਿੱਥੇ ਆ। ਜਾ ਕੇ ਤੇ ਲੱਭ ਤੇ ਚਾਹ ਬਣਾ ਕੇ ਤੇ ਮਿੰਟੋ ਮਿੰਟੀ ਲੈ ਕੇ ਆ, ਠੀਕ ਆ ਨਾ?
ਠੀਕ।
ਮੰਮੀ ਜੀ ਪੱਤੀ ਕਿੱਥੇ ਆ? ਜਿੱਦਾਂ ਬੜੀ ਭੋਲੀ ਹੁੰਦੀ ਆ, ਪਤਾ ਹੀ ਨਹੀਂ ਕਿਸੇ ਗੱਲ ਦਾ। ਹੈ, ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਚੰਗੇ ਭਲੇ ਘਰ 'ਚ ਮੈਂ ਆ ਗਈ ਆ ਤੇ ਕਿਉਂ ਮੈਂ ਇਦਾਂ ਕਰਨ ਡਈ ਆ। ਮੇਰੀ ਤੇ ਇੱਕ ਗੱਲ ਮੰਨਣ ਨੂੰ ਤਿਆਰ ਨਹੀਂਗੀ, ਪਰ ਮੈਂ ਵੀ ਤੇਰੇ ਕੋਲ ਨਾ ਨਾ ਮਨਾਈਆਂ ਸਾਰੀਆਂ ਤੇ ਮੇਰਾ ਨਾਂ ਵੀ ਜੀਵਨ ਨਹੀਂ। ਐਡੀ ਛੇਤੀ ਤੇ ਮੈਂ ਵੀ ਤੇਰੇ ਪੈਰ ਨਹੀਂ ਲੱਗਣ ਦਿੰਦੀ ਇੱਥੇ। ਤੂੰ ਵੇਖੀ ਜਾ ਗਾੜੀ ਗਾੜੀ, ਤੇਰਾ ਮੈਂ ਬਣਾਉਣੀ ਕੀ ਆ।
ਉਹ ਤੋਂ ਵੱਢਿਆ ਪੱਠੇ ਤੇ ਬੜੇ ਆ ਇੰਨੇ ਕੀ ਹੈ?
ਉਹ ਹਾਂਜੀ ਡੈਡੀ, ਆ ਰਹਿ ਗਏ ਥੋੜਾ ਜਿਹਾ। ਉਹ ਨਹੀਂ, ਥੋੜੇ ਹੋਰ ਵੜ ਲਈਏ।
ਮੇਰੀ ਗੱਲ ਸੁਣ, ਤਾਂ ਉੱਠ ਯਾਰ।
ਹਾਂਜੀ,
ਮਾਂ ਤੇਰੀ ਨਾ ਫੇਰ ਪ੍ਰਭ ਕੇ ਘਰੋਂ ਨਿਕਲੀ ਆ। ਮੇਰਾ ਤੇ ਜੀ ਕਰਦਾ ਵਾ ਵੀ ਗੁਰਜਿੰਦਰ ਨੂੰ ਦਵਾਂ ਲਾਵਾਂ ਵੀ ਇਹਨੇ ਸਾਡਾ ਘਰ ਪੁੱਟ ਛੱਡਿਆ ਵਾ ਤੇ ਜਾਣ ਦੇ ਪਰੇ ਗੱਲ।
ਦੇਣਾ ਪੈਣਾ ਹੀ ਆ, ਕੰਮ ਨਹੀਂ ਤਾਂ ਖਰਾਬ ਹੋ ਚੱਲਿਆ ਸਾਰਾ ਹੀ।
ਹੈਂ ਯਾਰ, ਉਹ ਤੇ ਗੱਲ ਵਾ, ਇਹਨੂੰ ਯਾਰ ਕੋਈ ਸ਼ਰਮ ਚਾਹੀਦੀ ਆ।
ਹਾਂਜੀ,
ਹੈਂ, ਤੇ ਆਉਂਦੀ ਅੱਗੋਂ ਪਿੱਛੋਂ ਹੀ ਆ, ਸਾਡੇ ਹੁੰਦਿਆਂ ਨੀ ਗੀ ਆਉਂਦੀ।
ਮਾੜੀ ਗੱਲ ਵਾ। ਪਰ ਮੰਮੀ ਵੀ ਸਿਆਣੇ ਹੁੰਦੇ ਸੀਗੇ, ਉਹ ਤਾਂ ਕਿਹੜੇ ਨਿਆਣੇ ਜਿਹੜੀ ਕਿਸੇ ਦੀ ਪੜ੍ਹੇ।
ਦੱਸਾਂ ਗੱਲ ਕੀ ਆ, ਗੁਆਂਢ ਕੋਈ ਸੌ ਚ ਇੱਕ ਚੰਗਾ ਹੁੰਦਾ ਵਾ, ਕੋਈ ਵੇਖ ਕੇ ਕਿਸੇ ਨੂੰ ਕੋਈ ਖੁਸ਼ ਨਹੀਂ ਹੁੰਦਾ, ਸਮਝ ਗਿਆ ਕਿ ਨਹੀਂ?
ਗੱਲ ਸਹੀ ਹੈ ਤੁਹਾਡੀ।
ਅੱਜ ਕੱਲ੍ਹ ਸਭ ਅਈ ਤਈ ਫੇਰ ਨਾਲ ਇੱਕ ਦੂਜੇ ਦੀ।
ਸਾਡਾ ਤਾਂ ਘਰ ਦਾ ਦਿਨੋਂ ਦਿਨ ਦਿਨੋਂ ਦਿਨ ਠਾਂ ਹੀ ਕੰਮ ਜਾਈ ਜਾਂਦਾ
ਉਹੋ ਤੇ ਗੱਲ ਵਾ ਨਾ
ਔਖਾ ਵਾ ਕੰਮ ਡੈਡੀ ਦਾ।
ਯਾਰ, ਕੀ ਇਲਾਜ ਕਰੀਏ?
ਸੱਚ ਪੁੱਛੇ ਮੈਂ ਕੰਮ ਤੋਂ ਆਇਆ ਨਾ, ਆਣ ਕੇ ਰੋਟੀ ਖਾਣ ਨੂੰ ਜੀਅ ਨਹੀਂ ਕੀਤਾ।
ਹੈਂ ਓਏ ਆਹੋ, ਗੱਲ ਤੇ ਤੇਰੀ ਤੇ ਮੈਂ ਸਹਿਮਤ ਹੈਗਾ ਵਾਂ ਯਾਰ, ਪਰ ਯਾਰ ਕਲਾ ਜਿਹੜੀ ਆ ਨਾ ਪੁੱਤ ਰੋਜ਼ ਰੋਜ਼ ਮਾੜੀ ਆ, ਤੈਨੂੰ ਪਤਾ ਹੀ ਆ ਕਿੰਨੇ ਕਿੰਨੇ ਲੋਕਾਂ ਦੇ ਘਰਾਂ ਦੇ ਨੁਕਸਾਨ ਹੋ ਗਏ ਆ।
ਨਹੀਂ, ਇਹਦਾ ਹੱਲ ਕੱਢੋ ਕੋਈ ਨਾ ਕੋਈ, ਹੱਲ ਕੱਢੋ ਕੋਈ ਨਾ ਕੋਈ ਇਹਦਾ।
ਹੈਂ ਯਾਰ, ਹੱਲ ਇਹ ਆ ਵੀ ਮੈਨੂੰ ਇਹ ਆ ਵੀ ਚੱਲਣਾ ਦਲਜੀਤ ਪੜ੍ਹੀ ਕਿੰਨੀ ਆ?
ਉਹਨੇ ਤਾਂ ਨਰਸਿੰਗ ਕੀਤੀ ਹੈ।
ਕੀਤੀ ਆ, ਤੇ ਮੈਂ ਕਹਿੰਦਾ ਮਾੜਾ ਮੋਟਾ ਕਿਤੇ ਹਸਪਤਾਲ ਲਵਾ ਦਈਏ ਇਹਨੂੰ, ਤੇ ਘਰੋਂ ਆਪਣੇ ਟਾਈਮ ਨਾਲ ਜਾਇਆ ਕਰੂ, ਟਾਈਮ ਨਾਲ ਆਇਆ ਕਰੂਗੀ।
ਹੂੰ,
ਤੂੰ ਵੀ ਆਪਣੇ ਕਾਰੋਬਾਰ ਤੇ ਚੱਲ ਜਾਣਾ ਤੇ ਕਪੱਤ ਲੜਨਾ ਮੁੜ ਕੇ ਕਹਿਣਾ ਇੱਥੇ ਮੇਰੇ ਨਾਲ।
ਇਹ ਵੀ ਗੱਲ ਤੁਹਾਡੀ ਕਰਦੇ ਹਾਂ ਗੱਲ ਦਾ ਵਿਚਾਰ ਵੀ ਕਰਦਾ ਮੈਂ ਉਹਨਾਂ ਗੱਲ ਜਾ ਕੇ।
ਹੈਂ, ਗੱਲ ਇੱਕ ਸੋਚਣ ਵਾਲੀ ਓ।
ਗੱਲ ਤੇ ਠੀਕ ਹੈ ਤੁਹਾਡੀ।
ਮੈਂ ਤੇ ਤੈਨੂੰ ਉਦੋਂ ਦਾ ਪੁੱਛਣ ਪੁੱਛਣ ਕਰਨ ਡਿਆ ਸੀ।
ਤੇ ਮੈਂ ਕਿਹਾ ਚੱਲ ਵੀ ਲੜਾਈ ਮਿਟ ਜਾਂਦੀ ਹੈ ਯਾਰ, ਇਹ ਕਿਹੜਾ ਇੱਥੇ ਏਡਾ ਵੱਡਾ ਕੋਈ ਕਾਰੋਬਾਰ ਆ, ਹੈ ਚਾਰ ਤੇ ਜੀ ਆਪਾਂ।
ਨਹੀਂ, ਕੋਈ ਗੱਲ ਨਹੀਂ ਆ, ਮੈਂ ਕਰਦਾ ਵਾਂ ਗੱਲ ਉਹਨਾਂ ਨਾਲ।
ਹੈਂ? ਆਹੋ, ਕਰਕੇ ਨਾ ਗੱਲਬਾਤ ਸਾਰੀ ਤੇ ਕਰਕੇ ਤੇ ਕਿਤੇ।
ਹੂੰ। ਉਹ ਗੱਲ ਤੇ ਤੁਹਾਡੀ ਠੀਕ ਆ ਵੀ ਜਦੋਂ ਘਰ ਨਾ ਰਹੀ ਤੇ ਕਪੱਤ ਕਿੰਨਾ ਕਰੂ ਮਾਤਾ।
ਆਹੋ, ਉਹੋ ਤੇ ਗੱਲ ਵਾ ਨਾ ਯਾਰ।
ਹਾਂ,
ਸਵੇਰੇ ਆਪਣਾ ਰੋਟੀ ਪਾਣੀ ਪਾਇਆ ਡੱਬੇ 'ਚ ਤੇ ਗਾਂਗੇ।
ਇਹ ਵੀ ਕੰਮ ਕਰਕੇ ਵੇਖ ਲੈਂਦੇ ਆ।
ਇਹ ਕੰਮ ਚੰਗਾ ਰਹਿਣਾ, ਇਹ ਘਰ ਬਾਜੂ ਸਾਡਾ। ਪੈਸਿਆਂ ਨਾ ਵੇਖੀ ਉੱਥੋਂ ਮਿਲਣੇ ਕਿ ਨਹੀਂ ਮਿਲਣੇ।
ਆਹ ਤੇ ਗੱਲ ਹੈਗੀ।
ਠੀਕ ਨਹੀਂ?
ਹੂੰ।
ਇਹ ਆ ਵੀ ਘਰ ਤੇ ਸੁੱਖ ਸ਼ਾਂਤੀ ਰਹੂਗੀ।
ਸਹੀ ਹੈ ਗੱਲ।
ਠੀਕ ਨਹੀਂ? ਚੱਲ ਚੰਗਾ ਫਿਰ, ਹੈਂ? ਤੇ ਗੱਲ ਤੇ ਵਿਚਾਰ ਕਰੀ ਮੇਰਾ ਪੁੱਤ, ਹੈਂ?
ਚਲੋ ਠੀਕ ਆ।
ਤੇ ਕਰਕੇ ਪਤਾ ਤੇ ਕਦੇ ਉਹਨੂੰ ਲਵਾ ਦਈਏ ਕੰਮ ਤੇ ਮਾੜੇ ਪਤਲੇ ਤੇ।
ਨਹੀਂ, ਕੋਈ ਨਾ, ਕਰਦੇ ਆ।
ਠੀਕ ਆ? ਤੇ ਆ ਜਾ ਮੇਰਾ ਪੁੱਤ ਪੱਠੇ ਲੈ ਕੇ ਫਿਰ।
ਬਾਪੂ ਨੇ ਗੱਲ ਨਾ ਕਿਤੇ ਨਾ ਕਿਤੇ ਤੇ ਸਿਆਣੀ ਕੀਤੀ ਆ। ਕੋਈ ਨਾ, ਮੈਂ ਕਰਦਾ ਦਲਜੀਤ ਨਾਲ ਗੱਲ ਜਾ ਕੇ।